ਪਰਮ ਸਤਿਕਾਰਯੋਗ ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀਓ। ਸੋ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਬੈਠ ਕੇ ਹਰ ਜਸ ਗੁਰਬਾਣੀ ਸਰਵਣ ਕਰ ਰਹੇ ਹਾਂ। ਸੋ ਅੱਜ ਦੇ ਹੁਕਮ ਦੇ ਵਿੱਚ ਧੰਨ ਧੰਨ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਸਮਝਾਉਣਾ ਕਰਦੇ ਹਨ। ਔਖੀ ਘੜੀ ਨਾ ਦੇਖਣ ਦੇਈਂ, ਆਪਣਾ ਬਿਰਦ ਸੰਭਾਲੇ। ਸਤਿਗੁਰੂ ਜੀ ਕਹਿੰਦੇ, ਭਾਈ ਜਿਹੜਾ ਪਰਮਾਤਮਾ ਦਾ ਮਿੱਤਰ ਬਣ ਜਾਂਦਾ ਹੈ, ਪਰਮਾਤਮਾ ਦਾ ਸਿਮਰਨ ਕਰਨ ਲੱਗ ਜਾਂਦਾ ਹੈ, ਫਿਰ ਉਸ ਪ੍ਰਭੂ ਦੇ ਸੇਵਕ ਨੂੰ ਕੋਈ ਦੁੱਖ ਦਾ ਸਮਾਂ ਨਹੀਂ ਆਉਂਦਾ। ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਫਿਰ ਪਰਮਾਤਮਾ ਵਾਹਿਗੁਰੂ ਆਪਣਾ ਹੱਥ ਦੇ ਕੇ ਆਪਣੇ ਸੇਵਕ ਦੀ ਰਾਖੀ ਆਪ ਕਰਦਾ ਹੈ ਅਤੇ ਆਪਣੇ ਸੇਵਕ ਦੀ ਹਰ ਇੱਕ ਸਾਹ ਦੇ ਨਾਲ ਪਾਲਣਾ ਕਰਦਾ ਹੈ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਸਤਿਗੁਰੂ ਜੀ ਕਹਿੰਦੇ, ਭਾਈ ਆਪਣਾ ਜਿਹੜਾ ਮਨ ਹੈ ਉਹ ਹਰ ਵੇਲੇ ਪ੍ਰਭੂ ਦੇ ਚਰਨਾਂ ਦੇ ਨਾਲ, ਪ੍ਰਭੂ ਦੇ ਨਾਮ ਦੇ ਨਾਲ ਜੋੜ ਕੇ ਰੱਖਣਾ ਚਾਹੀਦਾ ਹੈ। ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਜਿਹੜਾ ਵਾਹਿਗੁਰੂ ਪਰਮਾਤਮਾ ਸ਼ੁਰੂ ਤੋਂ ਅਤੇ ਅਖੀਰ ਤੱਕ ਸਾਡੀ ਮਦਦ ਕਰਦਾ ਹੈ, ਸਾਡਾ ਉਹ ਮਿੱਤਰ ਪ੍ਰਭੂ ਧੰਨ ਹੈ ਅਤੇ ਉਸ ਪਰਮਾਤਮਾ ਦੀ ਸਾਨੂੰ ਹਰ ਵੇਲੇ ਸਿਫਤ ਸਲਾਹ ਕਰਨੀ ਚਾਹੀਦੀ ਹੈ। ਮਨ ਵਿਲਾਸ ਭਏ ਸਾਹਿਬ ਕੇ, ਅਚਰਜ ਦੇਖ ਵਡਾਈ। ਸਤਿਗੁਰੂ ਜੀ ਕਹਿੰਦੇ, ਭਾਈ ਮਾਲਕ ਪ੍ਰਭੂ ਦੇ ਹੈਰਾਨ ਕਰਨ ਵਾਲੇ ਕੌਤਕ ਵੇਖ ਕੇ, ਉਸ ਦੀ ਵਡਿਆਈ ਵੇਖ ਕੇ ਸੇਵਕ ਦੇ ਮਨ ਦੇ ਵਿੱਚ ਖੁਸ਼ੀਆਂ ਬਣੀਆਂ ਰਹਿੰਦੀਆਂ ਹਨ। ਖੁਸ਼ੀ ਕਿਹਨਾਂ ਨੂੰ ਪ੍ਰਾਪਤ ਹੁੰਦੀ ਹੈ? ਜਿਨ੍ਹਾਂ ਦੇ ਉੱਪਰ ਸਤਿਗੁਰੂ ਦੀ ਨਜ਼ਰ ਹੁੰਦੀ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਜੇ ਪਰਮਾਤਮਾ ਦੀ ਨਜ਼ਰ ਹੋ ਜਾਵੇ ਤਾਂ ਫਿਰ ਲੱਖਾਂ ਹੀ ਖੁਸ਼ੀਆਂ ਪ੍ਰਾਪਤ ਹੋ ਜਾਂਦੀਆਂ ਹਨ। ਸੋ ਸਤਿਗੁਰੂ ਜੀ ਕਹਿੰਦੇ, ਭਾਈ ਜੇ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ ਤਾਂ ਤਿੰਨ ਵਚਨ ਹਰ ਵੇਲੇ ਯਾਦ ਰੱਖਣੇ ਹਨ। ਇੱਕ ਤਾਂ ਹਰ ਰੋਜ਼ ਗੁਰੂ ਘਰ ਆਉਣਾ ਹੈ ਅਤੇ ਦੂਸਰਾ ਵਿਸ਼ਵਾਸ ਰੱਖਣਾ ਹੈ ਅਤੇ ਤੀਸਰਾ ਸਬਰ ਕਰਨਾ ਹੈ। ਸਬਰ ਦਾ ਭਾਵ ਹੁੰਦਾ ਹੈ ਕਿ ਕਾਹਲੀ ਨਹੀਂ ਕਰਨੀ। ਆਪਾਂ ਅਰਦਾਸ ਬੇਨਤੀ ਕਰਦੇ ਹਾਂ ਤਾਂ ਸਾਡੀ ਇਹ ਮਨ ਦੇ ਵਿੱਚ ਭਾਵਨਾ ਹੋ ਜਾਂਦੀ ਹੈ ਕਿ ਸਾਡੀ ਜਲਦੀ ਤੋਂ ਜਲਦੀ ਜਿਹੜੀ ਅਰਦਾਸ ਪੂਰੀ ਹੋਵੇ। ਤਾਂ ਸਤਿਗੁਰੂ ਜੀ ਕਹਿੰਦੇ, ਭਾਈ ਹਰ ਰੋਜ਼ ਗੁਰੂ ਘਰ ਵੀ ਆਉਣਾ ਹੈ ਅਤੇ ਸਤਿਗੁਰਾਂ ਦੇ ਉੱਪਰ ਵਿਸ਼ਵਾਸ ਵੀ ਰੱਖਣਾ ਹੈ। ਇਹ ਨਾ ਹੋਵੇ ਕਿ ਜੇ ਅਰਦਾਸ ਨਾ ਪੂਰੀ ਹੋਵੇ ਤਾਂ ਅਸੀਂ ਗੁਰੂ ਨੂੰ ਛੱਡ ਕੇ ਹੋਰ ਦੇਹ ਧਾਰੀਆਂ ਦੇ ਕੋਲ ਜਾਣ ਲੱਗ ਜਾਈਏ। ਤਾਂ ਇਸ ਕਰਕੇ ਤਿੰਨ ਵਚਨ ਹਰ ਵੇਲੇ ਸਤਿਗੁਰੂ ਜੀ ਕਹਿੰਦੇ, ਭਾਈ ਤੁਸੀਂ ਆਪਣੇ ਮਨ ਦੇ ਵਿੱਚ ਵਸਾ ਕੇ ਰੱਖਣੇ ਹਨ। ਜੇ ਅੱਜ ਤੁਹਾਡੇ ਉੱਪਰ ਦੁੱਖ ਦਾ ਸਮਾਂ ਹੈ ਤਾਂ ਉਹ ਬੀਤ ਜਾਵੇਗਾ, ਸੁੱਖ ਦਾ ਸਮਾਂ ਜ਼ਰੂਰ ਆਵੇਗਾ। ਤਾਂ ਸਿਆਣੇ ਕਹਿੰਦੇ ਹਨ ਕਿ ਕਿਸੇ ਦਾ ਪੱਕਾ ਦੇਖ ਕੇ ਆਪਣਾ ਕੱਚਾ ਨਹੀਂ ਢਾਉਣਾ ਚਾਹੀਦਾ, ਸਬਰ ਰੱਖਣਾ ਚਾਹੀਦਾ ਹੈ। ਉਹ ਪਰਮਾਤਮਾ ਹਰ ਇੱਕ ਸਾਹ ਦੇ ਨਾਲ ਹਰ ਇੱਕ ਦੀ ਪਾਲਣਾ ਕਰਦਾ ਹੈ। ਸਮੇਂ ਦੇ ਨਾਲ ਹਰ ਇੱਕ ਨੂੰ ਖੁਸ਼ੀਆਂ ਪ੍ਰਾਪਤ ਹੁੰਦੀਆਂ ਹਨ। ਤਾਂ ਕਿਸੇ ਦੇ ਘਰ ਚਾਰ ਧੀਆਂ ਸਨ ਅਤੇ ਉਹਨਾਂ ਦੇ ਵਿੱਚੋਂ ਦੋ ਧੀਆਂ ਦਾ ਜਿਹੜਾ ਵਿਆਹ ਸੀ ਉਹ ਬਹੁਤ ਹੀ ਤਕੜੇ ਪਰਿਵਾਰਾਂ ਦੇ ਵਿੱਚ, ਅਮੀਰ ਪਰਿਵਾਰਾਂ ਦੇ ਵਿੱਚ ਹੋ ਗਿਆ। ਅਤੇ ਜਿਹੜੀਆਂ ਦੋ ਛੋਟੀਆਂ ਲੜਕੀਆਂ ਸਨ, ਉਹਨਾਂ ਦਾ ਜਿਹੜਾ ਵਿਆਹ ਸੀ ਉਹ ਪਰਿਵਾਰ ਨੇ ਗਰੀਬ ਪਰਿਵਾਰ ਦੇ ਵਿੱਚ ਕਰ ਦਿੱਤਾ। ਅਤੇ ਜਦੋਂ ਉਹ ਆਪਣੀਆਂ ਦੋਨਾਂ ਭੈਣਾਂ ਨੂੰ, ਜਿਹੜੀਆਂ ਅਮੀਰ ਘਰ ਦੇ ਵਿੱਚ ਵਿਆਹੀਆਂ ਹੋਈਆਂ ਸਨ, ਉਹਨਾਂ ਨੂੰ ਦੇਖਦੇ ਕਿ ਉਹ ਹਰ ਰੋਜ਼ ਸ਼ਹਿਰ ਦੇ ਵਿੱਚ ਜਾਂਦੇ ਹਨ, ਤਰ੍ਹਾਂ ਤਰ੍ਹਾਂ ਦੇ ਭੋਜਨ ਛਕਦੇ ਹਨ, ਮਹਿੰਗੇ ਮਹਿੰਗੇ ਕੱਪੜੇ ਪਾਉਂਦੇ ਹਨ ਅਤੇ ਗੱਡੀਆਂ ਦੇ ਵਿੱਚ ਘੁੰਮਦੇ ਹਨ, ਤਾਂ ਉਹਨਾਂ ਦੋਨਾਂ ਦੇ ਮਨ ਦੇ ਵਿੱਚ ਵੀ ਇਹ ਆਉਂਦਾ ਕਿ ਅਸੀਂ ਵੀ ਕਿਸੇ ਅਮੀਰ ਘਰ ਦੇ ਵਿੱਚ ਹੋਣਾ ਸੀ। ਤਾਂ ਜੋ ਤੀਸਰੀ ਲੜਕੀ ਸੀ, ਸੋ ਕਿਸੇ ਕਾਰਨ ਉਸ ਦੇ ਘਰ ਵਾਲੇ ਦੀ ਬਿਮਾਰੀ ਦੇ ਕਾਰਨ ਡੈਥ ਹੋ ਗਈ ਅਤੇ ਉਸ ਤੋਂ ਬਾਅਦ ਉਸ ਦੇ ਘਰਦਿਆਂ ਨੇ ਉਸ ਦੀ ਲੜਕੀ ਦਾ ਦੂਸਰਾ ਵਿਆਹ ਕਰ ਦਿੱਤਾ ਅਤੇ ਉਹ ਲੜਕੀ ਵੀ ਅਮੀਰ ਪਰਿਵਾਰ ਦੇ ਵਿੱਚ ਵਿਆਹੀ ਗਈ। ਹੁਣ ਜਿਹੜੀ ਚੌਥੀ ਲੜਕੀ ਬਚ ਗਈ, ਉਸ ਦੇ ਮਨ ਦੇ ਵਿੱਚ ਵੀ ਇਹ ਆਉਣ ਲੱਗ ਪਿਆ ਕਿ ਹੁਣ ਮੈਂ ਬਿਲਕੁਲ ਹੀ ਗਰੀਬ ਘਰ ਦੇ ਵਿੱਚ ਹਾਂ, ਮੇਰੀਆਂ ਤਿੰਨੋਂ ਭੈਣਾਂ ਅਮੀਰ ਘਰ ਦੇ ਵਿੱਚ ਚਲੀਆਂ ਗਈਆਂ, ਮਹਿੰਗੇ ਮਹਿੰਗੇ ਕੱਪੜੇ ਪਾਉਂਦੇ ਹਨ, ਗੱਡੀਆਂ ਦੇ ਵਿੱਚ ਘੁੰਮਦੇ ਹਨ ਅਤੇ ਬਹੁਤ ਸੋਹਣੇ ਉਹਨਾਂ ਦੇ ਮਕਾਨ ਬਣੇ ਹੋਏ ਹਨ।
ਅਤੇ ਉਸ ਲੜਕੀ ਦੇ ਮਨ ਦੇ ਵਿੱਚ ਹਰ ਵੇਲੇ ਇਹੀ ਗੱਲ ਚੱਲਦੀ ਰਹਿੰਦੀ ਅਤੇ ਉਸਨੇ ਆਪਣੇ ਘਰ ਵਾਲੇ ਦੇ ਨਾਲ ਲੜਾਈ ਕਰਨੀ ਸ਼ੁਰੂ ਕਰ ਦਿੱਤੀ ਕਿ ਤੁਸੀਂ ਪੈਸਾ ਕਮਾ ਕੇ ਲੈ ਕੇ ਆਵੋ, ਆਪਣਾ ਘਰ ਵਧੀਆ ਬਣਾਓ ਅਤੇ ਆਪਣੇ ਘਰ ਦੇ ਵਿੱਚ ਵੀ ਵਧੀਆ ਪਕਵਾਨ ਬਣਨ, ਵਧੀਆ ਅਸੀਂ ਕੱਪੜੇ ਪਹਿਨੀਏ ਅਤੇ ਅਸੀਂ ਵੀ ਗੱਡੀਆਂ ਦੇ ਵਿੱਚ ਘੁੰਮੀਏ। ਪਰੰਤੂ ਉਹਦੇ ਘਰ ਵਾਲਾ ਉਹਨੂੰ ਸਮਝਾਉਂਦਾ ਰਹਿੰਦਾ ਕਿ ਕੋਈ ਗੱਲ ਨਹੀਂ, ਅੱਜ ਆਪਣੇ ਘਰ ਦੇ ਵਿੱਚ ਗਰੀਬੀ ਹੈ, ਪਰਮਾਤਮਾ ਕਿਰਪਾ ਕਰੇਗਾ, ਸਮਾਂ ਆਵੇਗਾ ਅਤੇ ਸਾਡੇ ਘਰ ਦੇ ਵਿੱਚ ਵੀ ਅਮੀਰੀ ਆ ਜਾਵੇਗੀ। ਉਸ ਦਾ ਜਿਹੜਾ ਪਤੀ ਸੀ ਉਸ ਨੂੰ ਸਮਝਾਉਂਦਾ ਰਹਿੰਦਾ ਕਿ ਸਬਰ ਕਰਨਾ ਚਾਹੀਦਾ ਹੈ, ਕਾਹਲੀ ਨਹੀਂ ਕਰਨੀ ਚਾਹੀਦੀ। ਪਰੰਤੂ ਉਸ ਲੜਕੀ ਦੇ ਮਨ ਦੇ ਵਿੱਚ ਕਾਹਲ ਲੱਗੀ ਹੋਈ ਸੀ ਕਿ ਮੈਂ ਵੀ ਮਹਿੰਗੀਆਂ ਮਹਿੰਗੀਆਂ ਗੱਡੀਆਂ ਦੇ ਵਿੱਚ ਘੁੰਮਾਂ। ਤਾਂ ਉਹ ਹਰ ਰੋਜ਼ ਆਪਣੇ ਘਰ ਦੇ ਨਾਲ ਲੜਦੀ ਰਹਿੰਦੀ ਅਤੇ ਇੱਕ ਦਿਨ ਉਸ ਦਾ ਆਪਣੇ ਘਰ ਵਾਲੇ ਦੇ ਨਾਲੋਂ ਤਲਾਕ ਹੋ ਗਿਆ। ਉਸ ਦੇ ਦੋ ਬੱਚੇ ਸਨ, ਉਹ ਵੀ ਉੱਥੇ ਛੱਡ ਕੇ ਆ ਗਈ ਅਤੇ ਆਪਣੇ ਘਰ ਵਾਲਿਆਂ ਨੂੰ ਕਹਿਣ ਲੱਗੀ ਕਿ ਮੇਰਾ ਹੁਣ ਤੁਸੀਂ ਦੂਸਰਾ ਵਿਆਹ ਕਰ ਦੇਵੋ ਅਤੇ ਵਿਆਹ ਉੱਥੇ ਕਰਨਾ ਹੈ ਕਿ ਜਿਹੜਾ ਉਹ ਪਰਿਵਾਰ ਹੈ ਉਹ ਬਹੁਤ ਹੀ ਅਮੀਰ ਹੋਵੇ, ਮੈਂ ਅਮੀਰ ਪਰਿਵਾਰ ਦੇ ਵਿੱਚ ਵਿਆਹ ਕਰਵਾਉਣਾ ਹੈ। ਤਾਂ ਉਸਦੇ ਘਰ ਵਾਲਿਆਂ ਨੇ ਰਿਸ਼ਤਾ ਦੇਖਣਾ ਸ਼ੁਰੂ ਕਰ ਦਿੱਤਾ ਅਤੇ ਉਹਨਾਂ ਨੂੰ ਇੱਕ ਅਮੀਰ ਪਰਿਵਾਰ ਮਿਲ ਗਿਆ ਅਤੇ ਆਪਣੀ ਲੜਕੀ ਦਾ ਉਹਨਾਂ ਨੇ ਉੱਥੇ ਵਿਆਹ ਕਰ ਦਿੱਤਾ। ਪਰੰਤੂ ਜਦੋਂ ਵਿਆਹ ਹੋ ਗਿਆ, ਉਸ ਤੋਂ ਬਾਅਦ ਪਤਾ ਲੱਗਿਆ ਕਿ ਜਿਹੜੇ ਉਹ ਅਮੀਰ ਪਰਿਵਾਰ ਵਾਲੇ ਹਨ, ਉਹਨਾਂ ਦਾ ਸਭ ਕੁਝ ਹੀ ਕਿਸ਼ਤਾਂ ਦੇ ਉੱਪਰ ਹੈ, ਕਰਜ਼ਾਈ ਹੋਏ ਪਏ ਹਨ ਅਤੇ ਜੋ ਲੜਕਾ ਹੈ ਉਹ ਵੀ ਨਸ਼ੇ ਕਰਦਾ ਹੈ, ਨਸ਼ਿਆਂ ਦਾ ਆਦੀ ਹੋਇਆ ਪਿਆ ਹੈ। ਜਦੋਂ ਇਹ ਗੱਲਾਂ ਪਤਾ ਲੱਗੀਆਂ ਤਾਂ ਉਸ ਲੜਕੀ ਦੇ ਮਨ ਦੇ ਵਿੱਚ ਆਇਆ ਕਿ ਇਹਦੇ ਨਾਲੋਂ ਤਾਂ ਮੈਂ ਉੱਥੇ ਹੀ ਸੁਖੀ ਸੀ। ਅਤੇ ਇੱਕ ਦਿਨ ਕੀ ਵੇਖਦੀ ਹੈ ਕਿ ਬਾਜ਼ਾਰ ਦੇ ਵਿੱਚ ਕੁਝ ਲੈਣ ਵਾਸਤੇ ਚਲੇ ਜਾਂਦੇ ਹਨ ਅਤੇ ਉੱਥੇ ਜਾ ਕੇ ਦੇਖਦੀ ਹੈ ਕਿ ਜਿਹੜਾ ਉਸ ਦਾ ਪੁਰਾਣਾ ਘਰਵਾਲਾ ਸੀ, ਦੂਸਰਾ ਘਰਵਾਲਾ ਸੀ, ਉਹ ਗੱਡੀ ਦੇ ਵਿੱਚੋਂ ਉਤਰ ਰਿਹਾ ਹੈ। ਅਤੇ ਜਦੋਂ ਉਸ ਦੀ ਘਰਵਾਲੀ ਨੇ ਦੇਖਿਆ ਕਿ ਜਿਹੜਾ ਮੇਰਾ ਪਹਿਲਾ ਘਰਵਾਲਾ ਹੈ ਉਹ ਗੱਡੀ ਲਈ ਫਿਰਦਾ ਹੈ, ਤਾਂ ਉਸਨੇ ਪੁੱਛਿਆ ਕਿ ਗੱਡੀ ਤੇਰੇ ਕੋਲ ਕਿੱਥੋਂ ਆਈ?
ਤਾਂ ਉਸਨੇ ਸਮਝਾਇਆ ਕਿ ਮੈਂ ਤੈਨੂੰ ਬਹੁਤ ਪਿਆਰ ਦੇ ਨਾਲ ਸਮਝਾਉਂਦਾ ਹੁੰਦਾ ਸੀ ਕਿ ਜੇ ਆਪਣੇ ਘਰ ਦੇ ਵਿੱਚ ਅੱਜ ਗਰੀਬੀ ਹੈ, ਦੁੱਖ ਹੈ, ਤਾਂ ਤੂੰ ਸਬਰ ਰੱਖ, ਪਰਮਾਤਮਾ ਸਭ ਕੁਝ ਦੇਖਦਾ ਹੈ। ਜੇ ਅੱਜ ਗਰੀਬੀ ਹੈ ਤਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਅਮੀਰੀ ਵੀ ਆਵੇਗੀ। ਤਾਂ ਮੈਂ ਇੱਕ ਦਿਨ ਬਾਜ਼ਾਰ ਦੇ ਵਿੱਚ ਜਾ ਕੇ ਇੱਕ ਲਾਟਰੀ ਭਰ ਕੇ ਆ ਗਿਆ ਅਤੇ ਪਰਮਾਤਮਾ ਦੇ ਅੱਗੇ, ਵਾਹਿਗੁਰੂ ਦੇ ਅੱਗੇ ਅਰਦਾਸ ਕੀਤੀ ਕਿ ਜਿਹੜੀ ਮੇਰੀ ਗਰੀਬੀ ਹੈ ਉਹ ਚੱਕੀ ਜਾਵੇ। ਅਤੇ ਸਤਿਗੁਰਾਂ ਨੇ ਜਿਹੜੀ ਮੇਰੀ ਅਰਦਾਸ ਸੁਣ ਲਈ ਅਤੇ ਮੈਨੂੰ ਲੱਖਾਂ ਰੁਪਈਆਂ ਦੀ ਜਿਹੜੀ ਲਾਟਰੀ ਉਹ ਨਿਕਲ ਆਈ ਅਤੇ ਹੁਣ ਅਸੀਂ ਬਹੁਤ ਹੀ ਖੁਸ਼ੀਆਂ ਭਰਿਆ ਜਿਹੜਾ ਜੀਵਨ ਬਤੀਤ ਕਰ ਰਹੇ ਹਾਂ। ਸਾਡੇ ਬੱਚੇ ਵੀ ਬਹੁਤ ਵਧੀਆ ਸਕੂਲਾਂ ਦੇ ਵਿੱਚ ਪੜ੍ਹ ਰਹੇ ਹਨ ਅਤੇ ਅਸੀਂ ਵੀ ਆਪਣਾ ਜਿਹੜਾ ਘਰ ਹੈ ਉਹ ਬਹੁਤ ਹੀ ਵਧੀਆ ਬਣਾ ਲਿਆ ਹੈ ਅਤੇ ਅਸੀਂ ਵੀ ਅੱਜ ਗੱਡੀਆਂ ਦੇ ਵਿੱਚ ਘੁੰਮ ਰਹੇ ਹਾਂ। ਅਤੇ ਜਦੋਂ ਉਸ ਲੜਕੀ ਨੇ ਇਹ ਸੁਣਿਆ ਤੇ ਦੇਖਿਆ ਤਾਂ ਉਹ ਬਹੁਤ ਹੀ ਉਦਾਸ ਹੋ ਗਈ। ਇਸੇ ਕਰਕੇ ਸਿਆਣੇ ਕਹਿੰਦੇ ਹਨ ਕਿ ਕਿਸੇ ਦਾ ਪੱਕਾ ਦੇਖ ਕੇ ਆਪਣਾ ਕੱਚਾ ਨਹੀਂ ਢਾਉਣਾ ਚਾਹੀਦਾ। ਜੇ ਅੱਜ ਦੁੱਖ ਹੈ ਤਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਸੁੱਖ ਵੀ ਆਪਣੇ ਘਰ ਦੇ ਵਿੱਚ ਜ਼ਰੂਰ ਆਵੇਗਾ, ਪਰੰਤੂ ਆਪਾਂ ਨੂੰ ਸਬਰ ਕਰਨਾ ਚਾਹੀਦਾ ਹੈ। ਸਾਡੇ ਹਿਰਦੇ ਦੇ ਵਿੱਚ, ਸਾਡੇ ਮਨ ਦੇ ਵਿੱਚ ਸਬਰ ਨਹੀਂ ਹੈ। ਸਾਡੇ ਮਨ ਦੇ ਵਿੱਚ ਕਾਹਲ ਹੈ ਕਿ ਜੇ ਅਸੀਂ ਅੱਜ ਅਰਦਾਸ ਕਰਦੇ ਹਾਂ ਤਾਂ ਸਾਡੀ ਅਰਦਾਸ ਜਲਦੀ ਤੋਂ ਜਲਦੀ ਪੂਰੀ ਹੋ ਜਾਵੇ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਔਖੀ ਘੜੀ ਨਾ ਦੇਖਣ ਦੇਈਂ, ਆਪਣਾ ਬਿਰਦ ਸੰਭਾਲੀ। ਜਿਹੜਾ ਉਹ ਪ੍ਰਮਾਤਮਾ ਵਾਹਿਗੁਰੂ ਹੈ, ਉਹ ਆਪਣੇ ਸੇਵਕਾਂ ਨੂੰ ਦੁੱਖ ਦਾ ਸਮਾਂ ਨਹੀਂ ਦੇਖਣ ਦਿੰਦਾ। ਪਰਮਾਤਮਾ ਦਾ ਜਿਹੜਾ ਸੁਭਾਅ ਹੈ ਉਹ ਬਹੁਤ ਹੀ ਵਧੀਆ ਉਹਦਾ ਸੁਭਾਅ ਹੈ। ਉਹ ਆਪਣੇ ਸੇਵਕਾਂ ਦੀ ਆਪ ਹੱਥ ਦੇ ਕੇ ਰਾਖੀ ਕਰਦਾ ਹੈ ਅਤੇ ਹਰ ਇੱਕ ਸਾਹ ਦੇ ਨਾਲ ਪਾਲਣਾ ਕਰਦਾ ਹੈ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਪਰਮਾਤਮਾ ਦੇ ਨਾਮ ਦੇ ਨਾਲ ਸਾਨੂੰ ਜੁੜਨਾ ਚਾਹੀਦਾ ਹੈ। ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਫਿਰ ਉਹ ਪਰਮਾਤਮਾ ਜਦੋਂ ਅਸੀਂ ਉਸ ਨੂੰ ਯਾਦ ਕਰਦੇ ਹਾਂ, ਫਿਰ ਉਹ ਸਾਡੀ ਮਦਦ ਕਰਦਾ ਹੈ। ਸਾਡਾ ਉਹ ਮਿੱਤਰ ਪ੍ਰਭੂ ਧੰਨ ਹੈ ਅਤੇ ਹਰ ਵੇਲੇ ਉਸ ਦੀ ਸਿਫਤ ਸਲਾਹ ਸਾਨੂੰ ਕਰਨੀ ਚਾਹੀਦੀ ਹੈ। ਉਸ ਵਾਹਿਗੁਰੂ ਪਰਮਾਤਮਾ ਨੂੰ ਯਾਦ ਰੱਖਣਾ ਚਾਹੀਦਾ ਹੈ, ਕਿਉਂਕਿ ਧਨ ਪਦਾਰਥ ਅਸੀਂ ਸਾਰੇ ਮੰਗਦੇ ਹਾਂ, ਗੱਡੀਆਂ, ਕਾਰਾਂ, ਕੋਠੀਆਂ ਸਾਰੇ ਹੀ ਮੰਗਦੇ ਹਾਂ, ਪਰੰਤੂ ਪਰਮਾਤਮਾ ਨੂੰ ਕੋਈ ਨਹੀਂ ਮੰਗਦਾ, ਵਾਹਿਗੁਰੂ ਨੂੰ ਕੋਈ ਨਹੀਂ ਪਾਉਣਾ ਚਾਹੁੰਦਾ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਜੇ ਤੁਸੀਂ ਸਭ ਕੁਝ ਪ੍ਰਾਪਤ ਕਰਨਾ ਹੈ ਤਾਂ ਸਿੱਧਾ ਤੁਸੀਂ ਵਾਹਿਗੁਰੂ ਨੂੰ ਹੀ ਮੰਗੋ, ਪਰਮਾਤਮਾ ਨੂੰ ਪ੍ਰਾਪਤ ਕਰੋ। ਜਿਸ ਤਰ੍ਹਾਂ ਭਗਤਾਂ ਨੇ ਨਾਮ ਜਪ ਕੇ, ਭਗਤੀ ਕਰਕੇ ਪਰਮਾਤਮਾ ਨੂੰ ਆਪਣੇ ਵੱਸ ਦੇ ਵਿੱਚ ਕਰ ਲਿਆ, ਪਰਮਾਤਮਾ ਨੂੰ ਆਪਣਾ ਮਿੱਤਰ ਬਣਾ ਲਿਆ।
ਫਿਰ ਪਰਮਾਤਮਾ ਨੇ ਆ ਕੇ ਆਪਣੇ ਸੇਵਕਾਂ ਦੀ ਆਪ ਰੱਖਿਆ ਕੀਤੀ। ਜੋ ਵੀ ਉਹਨਾਂ ਭਗਤਾਂ ਨੇ ਮੰਗਿਆ, ਪਰਮਾਤਮਾ ਨੇ ਹਰ ਇੱਕ ਚੀਜ਼ ਉਹਨਾਂ ਨੂੰ ਦਿੱਤੀ। ਮਨ ਵਿਲਾਸ ਭਏ ਸਭ ਕੇ ਅਚਰਜ ਦੇਖ ਵਡਾਈ। ਮਾਲਕ ਪ੍ਰਭੂ ਦੇ ਹੈਰਾਨ ਕਰਨ ਵਾਲੇ ਕੌਤਕ ਦੇਖ ਕੇ, ਉਸ ਦੀ ਵਡਿਆਈ ਦੇਖ ਕੇ ਸੇਵਕ ਦੇ ਮਨ ਦੇ ਵਿੱਚ ਵੀ ਖੁਸ਼ੀਆਂ ਬਣਦੀਆਂ ਹਨ। ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਇਸੇ ਕਰਕੇ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਮਝਾਉਂਦੇ ਹਨ ਕਿ ਹੇ ਭਾਈ, ਤੂੰ ਵੀ ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਆਤਮਿਕ ਆਨੰਦ ਪ੍ਰਾਪਤ ਕਰ ਲੈ। ਜਿਸ ਵੀ ਮਨੁੱਖ ਨੇ ਸਿਮਰਨ ਕੀਤਾ ਹੈ, ਪ੍ਰਭੂ ਨੇ ਪੂਰਨ ਤੌਰ ਤੇ ਉਸ ਦੀ ਰਾਖੀ ਕੀਤੀ ਹੈ, ਫਿਰ ਉਸ ਨੂੰ ਖੁਸ਼ੀਆਂ ਪ੍ਰਾਪਤ ਹੁੰਦੀਆਂ ਹਨ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਪਰਮਾਤਮਾ ਦਾ ਨਾਮ ਸਾਨੂੰ ਹਰ ਵੇਲੇ ਜਪਣਾ ਚਾਹੀਦਾ ਹੈ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।